ਆਪਾਂ ਇੱਥੋਂ ਦੀ ਲੈ ਕੇ ਗਿਆ ਮਸ਼ੀਨ ਕੱਢ ਕੇ, ਤੇ ਮਸ਼ੀਨ ਨੇ ਖੱਤੇ ਦੇ ਵਿੱਚ ਖਾਸਾ ਗਾਹ ਪਾਇਆ।
ਆਣਾ ਬਾਈ, ਜਾਨਾ ਮੈਂ।
ਹੈ?
ਮੈਂ ਜਾਨਾ ਦਾ ਗੇਅਰ ਤੇ ਜਾਂ ਬਾਕਸਾਂ ਖੇਡਦਾ ਮੇਰੇ ਐ ਮੁੱਕੀਆਂ ਲਾਈ ਜਾਂਦਾ।
ਜੇ ਮੈਂ ਤੈਨੂੰ ਇਹ ਮਸ਼ੀਨ ਕੋਲ ਲਿਆਂਦਾ ਨਾ ਵੀ ਬੰਦੇ ਨੂੰ ਮਿਲਿਆ, ਫਿਰ ਤੂੰ ਉਰੀ ਨਾ ਘਰ ਪਾਲਿਆ ਕਰ, ਆਪਦੀ ਮਸ਼ੀਨ ਵੀ ਯਾਦ ਰੱਖਿਆ ਕਰ ਵੀ ਮੇਰੀ ਕਿੱਥੇ ਆ। ਆਪਾਂ ਆ ਗਏ ਆਪਣੀ ਪੰਜ ਨੰਬਰ ਮਸ਼ੀਨ ਕੋਲ। ਇਹ ਮਸ਼ੀਨ ਸਵੇਰੇ ਆਪਾਂ ਨੇ ਡੀਜ਼ਲ ਪਵਾਉਣ ਭੇਜੀ ਸੀ, ਇਹਦਾ ਡੀਜ਼ਲ ਦਾ ਟੈਂਕ ਫੁੱਲ ਕਰਾਤਾ। ਚਾਰ ਨੰਬਰ ਮਸ਼ੀਨ ਆ ਜਿਹੜੀ, ਉਹਦਾ ਡੀਜ਼ਲ ਦਾ ਟੈਂਕ ਫੁੱਲ ਕਰਾਤਾ, ਤੇ ਛੇ ਨੰਬਰ ਮਸ਼ੀਨ ਜਿਹੜੀਆਂ ਦੋ ਕੇਨਾਂ ਸੀ ਡੀਜ਼ਲ ਦੀਆਂ, ਉਹ ਭਰਾ ਲਿਆਂਦੀਆਂ ਸੀ। ਤੇ ਇਹ ਮਸ਼ੀਨ ਕੋਲ ਅੱਜ ਸਾਹਮਣੇ ਜਿਹੜਾ ਤੁਸੀਂ ਆਹ ਖੇਤ ਦੇਖ ਰਹੇ ਹੋ, ਇਹ ਖੇਤ ਦੀ ਵਾਢੀ ਦਾ ਕੰਮ ਆ। ਇਹ ਮਸ਼ੀਨ ਦਾ ਕਾਟਰ ਕੁਟਰ ਲੋਡ ਕਰਾਉਣਾ ਆ, ਤੇ ਇਹ ਤੋਂ ਬਾਅਦ ਜਿਹੜੀਆਂ ਦੂਜੀਆਂ ਮਸ਼ੀਨਾਂ ਨੇ ਉਹਨਾਂ ਕੋਲ ਚੱਲਦੇ ਆ, ਉਹਨਾਂ ਦਾ ਕੰਮ ਕਰ ਦੇਖਦੇ ਆ। ਹੁਣ ਸਭ ਤੋਂ ਪਹਿਲਾਂ ਇਹ ਮਸ਼ੀਨ ਨੂੰ ਸਟਾਰਟ ਕਰਾਉਣਾ ਆ, ਤੇ ਇਹ ਤੋਂ ਬਾਅਦ ਫਿਰ ਦੂਜੀਆਂ ਮਸ਼ੀਨਾਂ ਕੋਲ ਚੱਲਾਂਗੇ। ਆਪਾਂ ਨੇ ਇਹ ਮਸ਼ੀਨ ਦਾ ਕਾਟਰ ਪਵਾਤਾ। ਜਿਹੜਾ ਸਾਹਮਣੇ ਉਹ ਖੇਤ ਆ, ਉਹ ਵੱਢਣਾ ਸੁਣੇ, ਤੁਸੀਂ ਮਸ਼ੀਨ ਲੈ ਜਾਓ ਉੱਥੇ, ਲਿਆ ਕੇ ਉਹ ਖੇਤ ਵੱਢ ਲਓ। ਹਾਂ, ਮੈਂ ਜਾਂਦਾ ਇੱਥੋਂ ਆਪਣੀ ਚਾਰ ਨੰਬਰ ਮਸ਼ੀਨ ਕੋਲ, ਕਿਉਂਕਿ ਉਹ ਬੰਦਾ ਇਕੱਲਾ, ਠੀਕ ਆ, ਉਹਦੇ ਨਾਲ ਕਾਟਰ ਕੁਟਰ ਪਵਾ ਕੇ ਉਹ ਮਸ਼ੀਨ ਚਲਵਾ ਕੇ ਆਉਣਾ ਮੈਂ। ਤੁਸੀਂ ਕਰ ਦਿਓ ਵਾਢੀ ਦਾ ਕੰਮ ਸਟਾਰਟ, ਤੇ ਮੈਂ ਉਹ ਮਸ਼ੀਨ ਨੂੰ ਸਟਾਰਟ ਕਰਵਾਉਣਾ ਜਾ ਕੇ, ਠੀਕ ਆ। ਲੈ ਚੱਲੋ ਤੁਸੀਂ ਮਸ਼ੀਨ।
ਆਪਾਂ ਆ ਗਏ ਆਪਣੀ ਚਾਰ ਨੰਬਰ ਮਸ਼ੀਨ ਕੋਲ ਤੇ ਆਉਂਦਿਆਂ ਨੇ ਮੁੰਡੇ ਨੇ ਰਸਤੇ 'ਚ ਰੋਕ ਰੱਖੀ ਆ। ਕੀ ਚੱਕਰ ਪੈ ਗਿਆ ਗੁਰੀ?
ਕੋਈ ਰਾਹ ਨਹੀਂ, ਵਾਹਣ ਗਿੱਲਾ ਗਾ, ਉਹ ਪਰਲਾ ਵੱਢਣਾ ਤਾਂ ਉੱਪਰਲਾ ਉਹ ਸੁੱਕਾ ਗਾ।
ਅੱਛਾ, ਉਹ ਦਰਖਤਾਂ ਦੇ ਪਰਲੇ ਪਾਸੇ ਵਾਲਾ।
ਹਾਂ, ਦਸ ਬਾਰਾਂ ਕਿੱਲੇ ਉਧਰ ਸੁੱਕੇ ਨੇਗੇ।
ਠੀਕ ਆ। ਫਿਰ ਸਵੇਰੇ ਜਦੋਂ ਮਸ਼ੀਨ ਡੀਜ਼ਲ ਪਵਾਉਣ ਗਈ ਸੀ, ਜੇ ਉਦੋਂ ਦੱਸ ਦਿੰਦਾ ਏਜੰਟ, ਆਪਾਂ ਪਰਲੇ ਰਸਤੇ ਲਿਆਉਂਦੇ ਮਸ਼ੀਨ, ਉੱਧਰਲਾ ਵੱਢਿਆ ਜਾਂਦਾ।
ਉਹ ਦੱਸੇ ਨੀ ਉਹਨੇ ਸਾਹਿਬ ਨੇ।
ਜਿਹੜੇ ਖੱਤੇ ਹੁਣ ਤੁਸੀਂ ਦੇਖ ਰਹੇ ਹੋ, ਖੱਤੇ ਗਿੱਲੇ ਨੇ।
ਗਿੱਲਾ ਗਾ।
ਅੱਛਾ,
ਇਹ ਆਹ ਖੱਤੇ ਚੋਂ ਉਹ ਖੂੰਜੇ ਚੋਂ ਐਂ ਜਾ ਕੇ ਉਹ ਵੀ ਵਾਹਣ ਗਿੱਲਾ ਗਾ।
ਹਾਂ, ਅੱਛਾ,
ਉਹ ਦਰਖਤਾਂ ਕੋਲੇ ਜਾਣੀ, ਉਦੋਂ ਪਰਲੀ ਸਾਈਡ।
ਠੀਕ ਆ, ਠੀਕ ਆ। ਇੱਧਰ ਕੋਈ ਇਹਦੇ ਖੇਤ ਦੇ ਇੱਧਰਲੇ ਪਾਸੋਂ ਹੀ ਰਸਤਾ ਹੋਵੇ।
ਇੱਧਰ ਦੇਖਦੇ ਆ ਜੀ, ਇੱਧਰ ਦਾ ਪਾਣੀ ਲਾਇਆ ਹੋਇਆ, ਕਹਿੰਦਾ ਆਹੀ ਸੁੱਕੀ ਲੱਗਦੀ।
ਠੀਕ ਆ। ਆਪਾਂ ਜਿਹੜੇ ਖੇਤ ਦੀ ਵਾਢੀ ਕਰਨ ਆਏ ਆ, ਇਹਦੇ ਤੀਹ ਕਿੱਲੇ ਨੇ ਤੇ ਇੱਕੇ ਡਾਕਾ ਤੀਹ ਕਿੱਲਿਆਂ ਦਾ। ਇਹਨੇ ਇੱਧਰਲੀ ਸਾਈਡ ਪਾਣੀ ਦਿੱਤਾ ਹੋਇਆ ਤੇ ਰਸਤਾ ਹੈ ਨਹੀਂ। ਜਿਹੜਾ ਖੇਤ ਵੱਢਣਾ ਉਹ ਆ ਦਰਖਤਾਂ ਦੇ ਪਰਲੇ ਪਾਸੇ ਆ। ਤੇ ਮਸ਼ੀਨ ਆਪਾਂ ਆਹ ਰਸਤੇ ਲਿਆਂਦੀ, ਪਰ ਇੱਧਰਲੀ ਸਾਈਡ ਝੋਨੇ ਨੂੰ ਪਾਣੀ ਦਿੱਤਾ, ਜਿਹਦੇ ਕਰਕੇ ਮਸ਼ੀਨ ਜਾਂਦੀ ਨਹੀਂ। ਇੱਕ ਪਰਲੇ ਪਾਸੋਂ ਦੀ ਰਸਤਾ ਆਉਂਦਾ। ਹੁਣ ਮਸ਼ੀਨ ਦੁਬਾਰੋਂ ਸ਼ਾਇਦ ਘੁਮਾ ਕੇ ਉਹ ਰਸਤੇ ਲਿਆਉਣੀ ਪਵੇ। ਜੇ ਆਪਾਂ ਉੱਧਰਲੇ ਪਾਸੋਂ ਦੀ ਮਸ਼ੀਨ ਘੁਮਾ ਕੇ ਲਿਆਉਣਾ ਤਾਂ ਤਕਰੀਬਨ ਤਕਰੀਬਨ ਆਪਾਂ ਨੂੰ ਦਸ ਕਿਲੋਮੀਟਰ ਵਾਟ ਪਊਗੀ। ਇੱਥੇ ਇੱਕ ਛੋਟਾ ਜਿਹਾ ਕਸਬਾ ਪੈਂਦਾ ਜਿੱਥੇ ਆਪਾਂ ਡੀਜ਼ਲ ਡੂਜ਼ਲ ਪਾਉਣ ਜਾਂਦੇ ਹਾਂ, ਉੱਥੇ ਜਾਣਾ ਪਊਗਾ, ਉੱਥੋਂ ਫੇਰ ਮਸ਼ੀਨ ਉਹ ਰਸਤੇ ਲੈ ਕੇ ਆਉਣੀ ਪਊਗੀ। ਸਵੇਰੇ ਆਪਾਂ ਮਸ਼ੀਨਾਂ ਦੇ ਵਿੱਚ ਡੀਜ਼ਲ ਪਵਾ ਕੇ ਲਿਆਂਦਾ, ਉਦੋਂ ਇਹਨਾਂ ਨਾ ਖੇਤ ਵਾਲਿਆਂ ਨੇ ਦੱਸਿਆ ਨਾ ਏਜੰਟ ਨੇ ਦੱਸਿਆ। ਤੇ ਆਪਾਂ ਮਸ਼ੀਨ ਜਿਹੜੇ ਹਰ ਸਾਲ ਖੇਤ ਨੂੰ ਵੱਢਣ ਆਉਣਾ ਉਹੀ ਰਸਤੇ ਲਿਆਂਦੀ ਤੇ ਆਉਂਦਿਆਂ ਨੂੰ ਮੂਹਰਲਾ ਖੇਤ ਆ ਜਿਹੜਾ ਇਹ ਇਹਦਾ ਗਿੱਲਾ, ਇਹਨੇ ਅੱਧੇ ਖੇਤ ਨੂੰ ਪਾਣੀ ਦੇ ਰੱਖਿਆ ਤੇ ਅੱਧਾ ਸੁੱਕਾ। ਜਿਹੜਾ ਸੁੱਕਾ ਖੇਤ ਉਹ ਪਰਲੇ ਪਾਸੇ ਆ ਤੇ ਵਿਚਾਲੇ ਹੁਣ ਗਿੱਲਾ ਖੇਤ ਆ। ਦੇਖਦੇ ਆ ਜੇ ਕੋਈ ਰਸਤਾ ਮਿਲਿਆ ਉਰਾਂ ਪਰਾਂ ਦੀ ਲੈ ਕੇ ਜਾਵਾਂਗੇ, ਨਹੀਂ ਫਿਰ ਉੱਪਰ ਦੀ ਮਸ਼ੀਨ ਘੁਮਾ ਕੇ ਲੈ ਕੇ ਆਵਾਂਗੇ। ਬਾਕੀ ਮੁੰਡੇ ਦੇਖਦੇ ਫਿਰਦੇ ਨੇ ਖੇਤ, ਜੇ ਕਿਸੇ ਪਾਸਿਓਂ ਇਹਨਾਂ ਨੂੰ ਸੁੱਕਾ ਮਿਲਿਆ ਤਾਂ ਲੈ ਜਾਵਾਂਗੇ, ਨਹੀਂ ਫਿਰ ਉੱਪਰ ਦੀ ਲਿਆਉਣਾ ਘੁਮਾ ਕੇ। ਕਿਉਂ ਗੁਰੀ, ਕੀ ਬਣਿਆ ਹੁਣ?
ਗਿੱਲਾ ਜ਼ਿਆਦਾ ਹੈ ਵੀ, ਬਾਹਲਾ ਗਿੱਲਾ ਗਾ, ਲੰਘਣੀ ਨੀ।
ਗਿੱਲਾ ਇੱਧਰ, ਫਿਰ ਮਸ਼ੀਨ ਉੱਧਰ ਤੇ ਘੁਮਾ ਕੇ ਲਿਆਉਣੀ ਪਊ।
ਉੱਧਰ ਦੀ ਲਾਉਣੀ ਪਊ ਥੋੜਾ ਜਿਹਾ ਉੱਪਰ।
ਘੱਟੋ ਘੱਟ ਦਸ ਗਿਆਰਾਂ ਕਿਲੋਮੀਟਰ ਬਾਟ ਪੈ ਜੂ ਆਪਾਂ ਨੂੰ। ਜੇ ਸਵੇਰੇ ਡੀਜ਼ਲ ਪਵਾਉਣ ਗਿਆ ਨੂੰ ਦੱਸ ਦਿੰਦੇ, ਆਪਾਂ ਉਹੀ ਰਸਤੇ ਮਸ਼ੀਨ ਲਿਆਉਂਦੇ ਏਜੰਟ ਨੂੰ।
ਉਹ ਕਹਿੰਦਾ ਅਸੀਂ ਕਿਹਾ ਸੀ ਹਾਂ ਵੀ ਉੱਧਰ ਹੀ ਕਟਰ ਨਾਲ ਹੀ ਪਵਾ ਦੀ, ਉੱਧਰ ਹੀ ਦੀ ਉੱਪਰ ਦੀ।
ਹਾਂ
ਕਹਿੰਦਾ ਪਤਾ ਨੀ ਉਹਨੇ ਕੀ ਕਿਹਾ, ਕਹਿੰਦਾ ਤਾਂ ਅਸੀਂ ਉੱਧਰ ਹੀ ਦੀ ਆਊ।
ਚਲੋ ਫਿਰ ਕਰ ਲਾ ਹੁਣ ਮਸ਼ੀਨ ਵਾਪਸ ਤੇ ਉੱਪਰ ਦੀ ਲਿਆਉਣਾ ਘੁਮਾ ਕੇ ਫਿਰ। ਚੱਲ ਫਿਰ। ਖਾਸ ਸੋਚ ਵਿਚਾਰ ਕਰਨ ਤੋਂ ਬਾਅਦ ਹੁਣ ਆਪਣੇ ਇਹ ਸਲਾਹ ਕੀਤੀ ਆ ਵੀ ਆਪਾਂ ਮਸ਼ੀਨ ਆ ਜਿਹੜੀ ਇਸੇ ਖੱਤੇ ਵਿੱਚ ਦੀ ਕੱਢ ਕੇ ਦੇਖਾਂਗੇ। ਜਿਹੜਾ ਇਹ ਪਹਿਲਾ ਖੱਤਾ ਇਹ ਥੋੜ੍ਹਾ ਜਿਹਾ ਜ਼ਿਆਦਾ ਗਿੱਲਾ, ਇਹ ਤੋਂ ਅਗਲੇ ਵਾਲੇ ਖੱਤੇ ਨੇ ਜਿਹੜੇ ਉਹ ਠੀਕ ਨੇ, ਉਹਨਾਂ ਵਿੱਚ ਮਾੜੀ ਮੋਟੀ ਦਬ ਕੇ ਮਸ਼ੀਨ ਨਿਕਲ ਜੂ, ਪਰ ਇਹ ਖੱਤੇ ਦਾ ਆਪਾਂ ਨੂੰ ਸਭ ਤੋਂ ਵੱਧ ਡਾਊਟ ਆ। ਹੁਣ ਇੱਕ ਵਾਰ ਮਸ਼ੀਨ ਸਟਾਰਟ ਕਰਕੇ ਖੱਤੇ ਵਿੱਚ ਦੀ ਕੱਢ ਕੇ ਦੇਖਦੇ ਹਾਂ, ਜੇ ਮਸ਼ੀਨ ਨਿਕਲ ਗਈ ਤਾਂ ਚੰਗੀ ਗੱਲ ਆ, ਨਹੀਂ ਆਪਾਂ ਫਿਰ ਉੱਪਰ ਦੀ ਦਸ ਬਾਰਾਂ ਕਿਲੋਮੀਟਰ ਪਊ ਆਪਾਂ ਨੂੰ ਘੁਮਾ ਕੇ ਲੈ ਕੇ ਆਵਾਂਗੇ। ਤੇ ਤਾਂ ਕਰਕੇ ਆਪਾਂ ਟਰਾਈ ਲੱਗਿਆ ਕਰਨ ਵੀ ਜੇ ਨਿਕਲ ਗਈ ਤਾਂ ਚੰਗੀ ਗੱਲ ਆ, ਨਹੀਂ ਸਾਰੀ ਦਿਹਾੜੀ ਗੁੱਲ ਹੋਣ ਵਾਲਾ ਕੰਮ ਹੋ ਜੂ, ਕਿਉਂਕਿ ਇੱਥੋਂ ਦੋ ਤਿੰਨ ਕਿਲੋਮੀਟਰ ਪਿੰਡ ਆ, ਉਹ ਤੋਂ ਦਸ ਗਿਆਰਾਂ ਕਿਲੋਮੀਟਰ ਗਾਹਾਂ ਰਸਤਾ, ਤੇ ਆਪਾਂ ਨੂੰ ਇੱਥੇ ਆਉਂਦੇ ਕਰਦੇ ਨੂੰ ਦੁਪਹਿਰਾ ਹੋ ਜਾਊਗਾ। ਤੇ ਇੱਕ ਵਾਰ ਖੱਤੇ ਵਿੱਚ ਦੀ ਮਸ਼ੀਨ ਕੱਢ ਕੇ ਦੇਖਦੇ ਹਾਂ, ਜੇ ਫਸ ਗਈ ਤਾਂ ਖੇਤ ਵਾਲੇ ਦਾ ਟਰੈਕਟਰ ਹੈਗਾ, ਉਹਦੇ ਨਾਲ ਖਿੱਚ ਲਾਂਗੇ ਮਸ਼ੀਨ, ਪਰ ਇੱਕ ਵਾਰ ਆਪਾਂ ਟਰਾਈ ਕਰਕੇ ਦੇਖਦੇ ਹਾਂ। ਚੱਲ ਵੀ ਗੁਰੀ, ਲੈ ਰੱਬ ਦਾ ਨਾਮ, ਚੱਲੀਏ ਫਿਰ ਦੇਖਦੇ ਹਾਂ।
ਖਾਸਾ ਟਾਈਮ ਖੇਤ ਦੇ ਵਿੱਚ ਗਾਹ ਪਾਉਣ ਤੋਂ ਬਾਅਦ ਮਸ਼ੀਨ ਆ ਜਿਹੜੀ ਆਪਣੀ ਸੁੱਕੇ ਵਾਹਣ ਚ ਆ ਗਈ ਤੇ ਅੱਗੇ ਜਿਹੜਾ ਇਹਦਾ ਵਾਹਣ ਆ ਉਹ ਸਾਰਾ ਸੁੱਕਾ, ਅੱਗੇ ਮਸ਼ੀਨ ਚੱਲੀ ਜਾਊਗੀ। ਪਰ ਜਿਹੜਾ ਖੱਤਾ ਜ਼ਿਆਦਾ ਗਿੱਲਾ ਸੀ ਉਹ ਪਹਿਲਾ ਖੱਤਾ ਸੀ, ਇਹਦੇ ਵਿੱਚ ਦੀ ਮਸ਼ੀਨ ਨਿਕਲ ਗਈ ਤੇ ਮਸ਼ੀਨ ਨੇ ਖਾਸਾ ਗਾਹ ਪਾਇਆ ਖੱਤੇ ਦੇ ਵਿੱਚ ਤੇ ਅੱਗੇ ਹੁਣ ਜਿਹੜਾ ਖੇਤ ਆ ਉਹ ਸੁੱਕਾ, ਮਸ਼ੀਨ ਚੱਲੀ ਜਾਊਗੀ। ਜੇਕਰ ਆਪਾਂ ਇੱਥੋਂ ਮਸ਼ੀਨ ਮੋੜ ਕੇ ਲੈ ਜਾਂਦੇ ਤਾਂ ਆਪਣੀ ਅੱਜ ਦੀ ਅੱਧੀ ਦਿਹਾੜੀ ਗੁੱਲ ਹੋ ਜਾਂਦੀ। ਬਾਕੀ ਹੁਣ ਮਸ਼ੀਨ ਹੋ ਗਈ ਸਟਾਰਟ ਇਹਦੇ ਖੇਤ 'ਚ, ਹੁਣ ਚੱਲੀ ਜਾਊਗੀ। ਇਹ ਬੰਦੇ ਦੇ ਅੱਜ ਘੱਟੋ ਘੱਟ ਆਪਣੇ ਪੰਦਰਾਂ ਅਠਾਰਾਂ ਕਿੱਲੇ ਵੱਢਣੇ ਨੇ ਤੇ ਇਹਦੇ ਬਾਰਾਂ ਤੇਰਾਂ ਕਿੱਲੇ ਗਿੱਲੇ ਨੇ, ਬਾਕੀ ਸਾਰਾ ਵਾਹਣ ਸੁੱਕਾ। ਤੇ ਪਹਿਲਾਂ ਸੁੱਕਾ ਸੁੱਕਾ ਵਾਹਣ ਵੱਢਦੇ ਆ ਤੇ ਜਿਹੜਾ ਆਹ ਵਾਹਣ ਆ ਜਿਹੜਾ ਮਾੜਾ ਮੋਟਾ ਗਿੱਲਾ, ਇਹ ਦੋ ਚਾਰ ਦਿਨਾਂ ਬਾਅਦ ਵੱਢ ਜਾਂਗੇ ਆ ਕੇ ਇਹਦਾ। ਆਪਾਂ ਇੱਥੋਂ ਦੀ ਲੈ ਕੇ ਗਿਆ ਮਸ਼ੀਨ ਕੱਢ ਕੇ ਤੇ ਮਸ਼ੀਨ ਨੇ ਖੱਤੇ ਦੇ ਵਿੱਚ ਖਾਸਾ ਗਾਹ ਪਾਇਆ। ਇੱਕ ਵਾਰ ਆਪਾਂ ਨੂੰ ਐ ਹੋ ਗਿਆ ਸੀ ਵੀ ਇਹ ਮਸ਼ੀਨ ਜਾਂਦੀ ਨਹੀਂ, ਪਰ ਫੇਰ ਧੱਕੇ ਧੁੱਕੇ ਨਾਲ ਆਪਾਂ ਖੱਤੇ ਵਿੱਚ ਦੀ ਮਸ਼ੀਨ ਕੱਢ ਕੇ ਲੈ ਗਏ ਤੇ ਅੱਗੇ ਮਸ਼ੀਨ ਜਿਹੜੀ ਉਹ ਸੁੱਕੇ ਖੇਤ ਦੇ ਵਿੱਚ ਵਗ ਗਈ।
ਆਪਾਂ ਮਸ਼ੀਨ ਨੂੰ ਜਿਹੜੇ ਤੁਸੀਂ ਸਾਹਮਣੇ ਇਮਲੀ ਦੇ ਦਰਖਤ ਦੇਖ ਰਹੇ ਹੋ, ਇਹਨਾਂ ਕੋਲੋਂ ਖੇਤ ਦੇ ਵਿੱਚ ਵਾੜਿਆ ਸੀ। ਇੱਕ ਕੱਟ ਲਾ ਕੇ ਮਸ਼ੀਨ ਆ ਜਿਹੜੀ ਆਪਾਂ ਨੇ ਆਹ ਖੇਤ ਦੇ ਵਿੱਚ ਲਿਆਂਦੀ। ਜਿਹੜੇ ਖੇਤ ਵਾਲੇ ਦੇ ਆਪਣੇ ਵਾਢੀ ਕਰਨੀ ਆ, ਉਹਦੇ ਆਹ ਪੰਦਰਾਂ ਅਠਾਰਾਂ ਕਿੱਲੇ ਨੇ ਜਿਹੜੇ ਸੁੱਕੇ ਨੇ, ਪਹਿਲਾਂ ਇਹ ਵੱਢਣੇ ਨੇ। ਬਾਕੀ ਜਿਹੜੇ ਖੇਤ ਦੇ ਵਿੱਚ ਦੀ ਮਸ਼ੀਨ ਆਈ ਆ, ਵਿੱਚ ਵਿੱਚ ਖੱਤੇ ਖਾਸੇ ਗਿੱਲੇ ਨੇ ਤੇ ਮਸ਼ੀਨ ਖਾਸੀ ਦਬਦੀ ਆਈ ਆ। ਇਹਨੂੰ ਆਪਾਂ ਦੋ ਚਾਰ ਦਿਨਾਂ ਬਾਅਦ ਵੱਢਾਂਗੇ। ਹੁਣ ਜਿਹੜੇ ਇਹ ਪੰਦਰਾਂ ਅਠਾਰਾਂ ਕਿੱਲੇ ਨੇ ਇਹ ਵੱਢਦੇ ਆ। ਮਸ਼ੀਨ ਆ ਜਿਹੜੀ ਉਹ ਆਹ ਰਸਤੇ ਆਉਣੀ ਸੀ ਡੀਜ਼ਲ ਪਵਾ ਕੇ, ਪਰ ਨਾ ਏਜੰਟ ਨੇ ਦੱਸਿਆ ਨਾ ਖੇਤ ਵਾਲਿਆਂ ਨੇ ਦੱਸਿਆ। ਤੇ ਆਪਾਂ ਜਿੱਥੋਂ ਦੀ ਹਰ ਸਾਲ ਮਸ਼ੀਨ ਲੈ ਕੇ ਆਉਣਾ, ਜਿਹੜਾ ਸਾਹਮਣੇ ਤੁਸੀਂ ਆਹ ਰਸਤਾ ਦੇਖ ਰਹੇ ਹੋ, ਇਹ ਰਸਤੇ ਲੈ ਕੇ ਆ ਗਏ ਮਸ਼ੀਨ। ਤੇ ਉਧਰਲੇ ਪਾਸੋਂ ਜਿਹੜਾ ਖੇਤ ਸੀ ਉਹ ਗਿੱਲਾ ਸੀ, ਤੇ ਜੇ ਆਪਾਂ ਨੂੰ ਪਹਿਲਾਂ ਦੱਸ ਦਿੰਦੇ ਫਿਰ ਮਸ਼ੀਨ ਆ ਜਿਹੜੀ ਆਪਾਂ ਸਿੱਧੇ ਰਸਤੇ ਲਿਆਉਂਦੇ ਤੇ ਲਿਆ ਕੇ ਖੇਤ ਦੇ ਵਿੱਚ ਲਾ ਲੈਂਦੇ। ਇਹ ਮਸ਼ੀਨ ਹੁਣ ਜਿਹੜੀ ਸ਼ਾਮ ਤੱਕ ਇੱਥੇ ਚੱਲੂਗੀ, ਤੇ ਜੇ ਛੇ ਨੰਬਰ ਮਸ਼ੀਨ ਆਪਣੀ ਛੇਤੀ ਖਾਲੀ ਹੋ ਗਈ, ਉਹਨੂੰ ਵੀ ਲਿਆ ਕੇ ਆਪਾਂ ਇਸੇ ਖੇਤ ਚ ਲਾ ਦਾਂਗੇ। ਦੋਹੇ ਮਸ਼ੀਨਾਂ ਨਾਲ ਲੱਗ ਲਗਾ ਕੇ ਇਹ ਖੇਤ ਦਾ ਕੰਮ ਨਿਬੇੜਾਂਗੇ। पहले बोलना था गाड़ी लेकर आने से।
उधर से आ रही समझा मैं।
हाँ।
बाबा पूछे किधर से आ रहे?
हाँ।
फोटवी से जाते नो।
हाँ।
गाड़ी पहले से परसों बोल के रखा सोचूं मैं।
हाँ।
फोटवी से डीजल लगा उधर से जाते कोई बोला हूँ।
अगर गाड़ी इधर से अंदर नहीं आता ना अभी, तो दस बारह किलोमीटर ऊपर से घूम कर आना पड़ता। ਆਪਾਂ ਨੇ ਆਪਣੀ ਇਹ ਜਿਹੜੀ ਚਾਰ ਨੰਬਰ ਮਸ਼ੀਨ ਆ ਇਹ ਚਲਾ ਰੱਖੀ ਆ। ਮਸ਼ੀਨ ਆਪਣੀ ਠੀਕ ਚੱਲੀ ਜਾਂਦੀ ਆ। ਪਿੰਡ ਦੇ ਵਿੱਚ ਇਹ ਦੋ ਤਿੰਨ ਖੇਤ ਨੇ ਜਿਨ੍ਹਾਂ ਦਾ ਲੰਬਾ ਘੇਰਾ ਬਣਦਾ। ਇਹ ਖੇਤ ਜਿਹੜਾ ਆਪਾਂ ਵੱਢ ਰਹੇ ਹਾਂ, ਇਹਦਾ ਦਰਖਤਾਂ ਤੋਂ ਲੈ ਕੇ ਉਹ ਦਰਖਤਾਂ ਤੱਕ ਇੱਕੇ ਲੰਬਾ ਘੇਰਾ ਬਣ ਜਾਂਦਾ। ਤੇ ਪਿੰਡ 'ਚ ਦੋ ਤਿੰਨ ਖੇਤ ਹੋਰ ਨੇ ਇਹੋ ਜਿਹੇ ਨਹੀਂ, ਜ਼ਿਆਦਾਤਰ ਖੇਤ ਨੇ ਜਿਹੜੇ ਉਰੇ ਉਹ ਛੋਟੇ ਛੋਟੇ ਖੱਤੇ ਹੁੰਦੇ ਨੇ, ਤੇ ਜਿਨ੍ਹਾਂ ਵਿੱਚ ਕੰਮ ਜਿਹੜਾ ਉਹ ਖਾਸਾ ਲੇਟ ਹੁੰਦਾ। ਤੇ ਜਿਹੜੇ ਤੀਹ ਕਿੱਲੇ ਨੇ, ਇਹ ਸਵੇਰ ਨੂੰ ਆ ਕੇ ਮਸ਼ੀਨ ਹੱਥ ਨੂੰ ਇਹਦੇ ਵਿੱਚੋਂ ਵੀਹ ਬਾਈ ਕਿੱਲੇ ਵੱਢ ਲੈਂਦੀ ਆ, ਤੇ ਦੂਜੇ ਦਿਨ ਆਪਾਂ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਖੇਤ ਆ ਇਹਦਾ ਕੰਮ ਨਿਬੇੜ ਦਿੰਦੇ ਹੁੰਦੇ ਆ। ਕਿਉਂਕਿ ਜੇ ਖੇਤ ਦੇ ਸੁੱਕਣ ਦੀ ਗੱਲ ਕਰੀਏ, ਇਹ ਬੰਦਾ ਜਿਹੜਾ ਖੇਤ ਆ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਂਦਾ। ਜਿਵੇਂ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਤੇੜਾਂ ਪਾਟੀਆਂ ਪਈਆਂ ਨੇ, ਤੇ ਨਹੀਂ ਜ਼ਿਆਦਾਤਰ ਉਹ ਖੇਤ ਦੇ ਛੋਟੇ ਖੱਤੇ ਹੁੰਦੇ ਨੇ, ਤੇ ਉਹਨਾਂ ਵਿੱਚੋਂ ਵੀ ਇੱਕ ਅੱਧਾ ਖੱਤਾ ਜਿਹੜਾ ਉਹ ਗਿੱਲਾ ਨਿਕਲ ਜਾਂਦਾ। ਪਰ ਇਹ ਬੰਦੇ ਦੇ ਤੀਹ ਕਿੱਲੇ ਨੇ, ਤੀਹ ਕਿੱਲਿਆਂ ਦੇ ਵਿੱਚੋਂ ਇਹਨੇ ਕਿਹਾ ਵੀ ਆਪਾਂ ਨੂੰ ਵੀ ਮੇਰੇ ਅਠਾਰਾਂ ਕਿੱਲੇ ਹੋਣਗੇ। ਅਠਾਰਾਂ ਕਿੱਲੇ ਵੱਢਣ ਤੋਂ ਬਾਅਦ ਬਾਕੀ ਦੇ ਜਿਹੜੇ ਬਾਰਾਂ ਕਿੱਲੇ ਰਹਿ ਗਏ ਉਹ ਆਪਾਂ ਦੋ ਤਿੰਨ ਦਿਨਾਂ ਬਾਅਦ ਵੱਢਾਂਗੇ। ਜਿਹੜਾ ਸਾਹਮਣੇ ਤੁਸੀਂ ਕੋਠਾ ਦੇਖ ਰਹੇ ਹੋ ਮੋਟਰ ਦਾ, ਇਹਨੂੰ ਸਿੱਧੇ ਇਹ ਅਠਾਰਾਂ ਕਿੱਲੇ ਨੇ, ਅੱਜ ਆਪਾਂ ਸ਼ਾਮ ਤੱਕ ਇਹ ਵੱਢਾਂਗੇ। ਜੇ ਉਧਰੋਂ ਆਪਣੀ ਛੇ ਨੰਬਰ ਮਸ਼ੀਨ ਖਾਲੀ ਹੋ ਗਈ ਤਾਂ ਆਪਾਂ ਉਹਨੂੰ ਲਿਆਵਾਂਗੇ, ਉਹਨੂੰ ਵੀ ਲਿਆ ਕੇ ਇਹਦੇ ਨਾਲ ਹੀ ਲਾ ਦਾਂਗੇ। ਤੇ ਆਪਾਂ ਇੱਥੋਂ ਹੁਣ ਚੱਲਦੇ ਆਪਣੀ ਛੇ ਨੰਬਰ ਮਸ਼ੀਨ ਕੋਲ।
ਆਪਾਂ ਜਾਣਾ ਆਪਣੀ ਛੇ ਨੰਬਰ ਮਸ਼ੀਨ ਕੋਲ ਸੀ, ਪਰ ਰਸਤੇ ਦੇ ਵਿੱਚ ਇਹ ਮੁੰਡਿਆਂ ਦਾ ਫੋਨ ਆ ਗਿਆ ਵੀ ਸਾਡੇ ਕੋਲ ਕੰਮ ਆ ਜਿਹੜਾ ਉਹ ਵੀਹ ਕੁ ਮਿੰਟਾਂ ਦਾ। ਇਹ ਮਸ਼ੀਨ ਕੋਲ ਪੰਜ ਕਿੱਲੇ ਹੋਰ ਸੀ, ਪਰ ਉਹ ਜਿਹੜਾ ਪੰਜ ਕਿੱਲੇ ਨੇ ਉਹ ਗਿੱਲੇ ਨਿਕਲ ਗਏ ਤੇ ਉਹ ਦੋ ਦਿਨਾਂ ਬਾਅਦ ਵੱਢਾਂਗੇ। ਇਹਦੇ ਕੋਲ ਹੁਣ ਕਾਹ ਖੱਤਾ, ਇਹ ਖੱਤਾ ਵੱਢਣ ਤੋਂ ਬਾਅਦ ਇਹ ਮਸ਼ੀਨ ਦਾ ਜਿਹੜਾ ਇੱਥੇ ਖੇਤ ਦੀ ਵਾਢੀ ਦਾ ਕੰਮ ਨਿਬੜ ਜੂ। ਇਹ ਤੋਂ ਬਾਅਦ ਇਹ ਮਸ਼ੀਨ ਨੂੰ ਆਪਾਂ ਅੱਜ ਤੋਂ ਦੋ ਦਿਨ ਪਹਿਲਾਂ ਜਿਹੜੇ ਬੰਦੇ ਦਾ ਖੇਤ ਵੱਢਿਆ ਸੀ, ਚਾਰ ਖੱਤੇ ਸੀ ਜਿਹੜੇ ਗਿੱਲੇ ਨਿਕਲ ਗਏ ਸੀ, ਇੱਕ ਉਹ ਵੱਢਾਂਗੇ ਤੇ ਨਾਲ ਲੱਗਮ ਉਹਦੇ ਦੋ ਕੁ ਕਿੱਲੇ ਹੋਰ ਨੇ ਉਹ ਵੱਢਾਂਗੇ। ਇਹ ਆ ਖੱਤਾ ਵੱਢਣ ਤੋਂ ਬਾਅਦ ਇਹ ਮਸ਼ੀਨ ਨੂੰ ਲੈ ਕੇ ਚੱਲਦੇ ਆ ਤੇ ਉਹ ਖੇਤ ਦੇ ਵਿੱਚ ਲਾਉਣ ਤੋਂ ਬਾਅਦ ਫਿਰ ਚਾਹ ਪਾਣੀ ਲਿਆ ਕੇ ਦਿੰਦੇ ਇਹਨਾਂ ਨੂੰ। ਆਪਣਾ ਇਹ ਖੇਤ ਦੀ ਵਾਢੀ ਦਾ ਕੰਮ ਨਿਬੜ ਗਿਆ, ਦਾਣੇ ਕੱਢਦੇ ਆ ਤੇ ਇਹ ਤੋਂ ਬਾਅਦ ਮਸ਼ੀਨ ਨੂੰ ਆਪਾਂ ਅੱਗੇ ਲੈ ਕੇ ਚੱਲਦੇ ਆ। ਇੱਕ ਤਾਂ ਆਪਣਾ ਬੈਲੈਂਸ ਆ ਚਾਰ ਖੱਤਿਆਂ ਦਾ, ਉਹ ਵੱਢਾਂਗੇ। ਉਹ ਤੋਂ ਬਾਅਦ ਉਸੇ ਬੰਦੇ ਦਾ ਇੱਕ ਕਿੱਲਾ ਵੱਢਣਾ, ਉਹ ਕਿੱਲਾ ਵੱਢਾਂਗੇ। ਮਸ਼ੀਨ ਲਵਾ ਕੇ ਫਿਰ ਆਪਾਂ ਮੁੰਡਿਆਂ ਨੂੰ ਚਾਹ ਪਾਣੀ ਲਿਆ ਕੇ ਦਿੰਦੇ ਆ। ਬਾਕੀ ਇੱਥੇ ਕੰਮ ਨਿਬੜ ਗਿਆ, ਹੁਣ ਮਸ਼ੀਨ ਨੂੰ ਅੱਗੇ ਲੈ ਕੇ ਚੱਲਦੇ ਆ। ਆਪਾਂ ਨੇ ਵਾਢੀ ਦਾ ਕੰਮ ਨਿਬੇੜਨ ਤੋਂ ਬਾਅਦ ਮਸ਼ੀਨ ਪਿੰਡ ਵਿੱਚ ਲਿਆਂਦੀ, ਟਰਾਲਾ ਕੱਢਤਾ ਮਸ਼ੀਨ ਦਾ ਤੇ ਮਸ਼ੀਨ ਲੈ ਕੇ ਚੱਲਦੇ ਆਂਗੇ ਵਾਢੀ ਕਰਨ। ਮੈਂ ਤੇ ਸੇਮੀ ਚਾਹ ਲੈ ਜਾਂਗੇ ਦੋਹੇ, ਸੱਤੂ ਨੂੰ ਖੇਤ ਦਾ ਪਤਾ ਤੇ ਖੇਤ 'ਚ ਮਸ਼ੀਨ ਲੈ ਜਾਊ। ਮਸ਼ੀਨ ਆਪਣੇ ਭੇਜਤੀ ਤੇ ਚਾਹ ਬਣਾਉਣ ਆ ਗਏ ਆਪਾਂ ਹੁਣ। ਆ ਮੈਂ ਕਰ ਪਾਣੀ ਪੂਣੀ ਪੀ ਲਾ ਟਿਕਾਈ ਨਾਲ ਤੇ ਚੱਲ ਫਿਰ ਚਾਹ ਬਣਾ ਲਾ ਤੇ ਉਹ ਤੋਂ ਬਾਅਦ ਲੈ ਕੇ ਚੱਲੀਏ ਚਾਹ ਆਪਾਂ ਦੋਹੇ ਤਿੰਨੇ ਮਸ਼ੀਨਾਂ ਤੇ। ਮੈਨੂੰ ਲੱਗਦਾ ਆਪਣਾ ਅੱਜ ਜਿਹੜਾ ਆਪਾਂ ਸ਼ਹਿਰ ਜਾਣ ਵਾਲਾ ਕੰਮ ਵਿੱਢਿਆ ਸੀ ਉਹ ਪੂਰ ਨਹੀਂ ਚੜਦਾ।
ਅੱਛਾ, ਚੱਲ ਕੱਲ ਨੂੰ ਵਗ ਜਾਂਗੇ ਫਿਰ।
ਹਾਂ, ਕੱਲ੍ਹ ਨੂੰ ਬਾਗ ਚੱਲਾਂਗੇ। ਤੇ ਅੱਜ ਚਾਰ ਨੰਬਰ ਮਸ਼ੀਨ ਵਾਲੀ ਦੂਰ ਆ, ਉਹਦੀ ਚਾਹ ਲੇਟ ਹੋਊਗੀ।
ਠੀਕ ਹੈ, ਠੀਕ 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 ਹੈ।
ਠੀਕ ਆ, ਤੇ ਬਣਾ ਲਾ ਚਾਹ ਫਿਰ। ਬਣ ਗਈ ਚਾਹ, ਚੱਲੀਏ।
ਹਾਂ, ਬਣ ਗਈ ਚੱਲ ਚੱਲ।
ਅੱਛਾ ਹੋ ਆਪਾਂ ਆ ਗਏ ਆਪਣੀ ਚਾਰ ਨੰਬਰ ਮਸ਼ੀਨ ਕੋਲ। ਆਉਣ ਤੋਂ ਪਹਿਲਾਂ ਮੁੰਡੇ ਨੇ ਮਸ਼ੀਨ ਰੋਕ ਰੱਖੀ ਆ ਤੇ ਰੋਟੀ ਲੱਗਾ ਹੋਇਆ ਸੀ ਖਾਣ। ਚਾਹ ਆਪਾਂ ਨੇ ਦੀ ਲਿਆਂਦੀ, ਰੋਟੀ ਖਾਣ ਤੋਂ ਬਾਅਦ ਚਾਹ ਪੀ ਲੂਗਾ ਤੇ ਉਹ ਤੋਂ ਬਾਅਦ ਸਟਾਰਟ ਕਰਾਂਗੇ ਹੁਣ ਮਸ਼ੀਨ ਨੂੰ। ਗੁਰੀ ਹੁਣ ਚਾਹ ਪੀਏ ਲੈ, ਚਾਹ ਪੀ ਕੇ ਫਿਰ ਚਲਾ ਲਈ। ਮਾਮਾ ਤੂੰ ਲਾ ਦੇ ਦੋ ਕਰਾਉਣ ਤੇ ਉਹ ਚਾਹ ਪੀ ਲੈਂਦਾ ਫਿਰ ਮੁੰਡਾ।
ਆਪਾਂ ਸਵੇਰੇ ਮਸ਼ੀਨ ਆ ਜਿਹੜੀ ਉਹ ਖੇਤ ਦੇ ਵਿੱਚ ਚੱਲਦੀ ਛੱਡ ਕੇ ਗਏ ਸੀ, ਤੇ ਆਪਣੇ ਜਾਣ ਤੋਂ ਬਾਅਦ ਮੁੰਡੇ ਨੇ ਇਹ ਖਾਸਾ ਥਾਂ ਵੱਢ ਲਿਆ। ਤੇ ਆਥਣ ਤੱਕ ਇਹ ਇਹਦੇ ਵਿੱਚੋਂ ਕੱਲੀ ਮਸ਼ੀਨ ਆ ਜਿਹੜੀ, ਜੇ ਮੈਂ ਅੱਜ ਲੇਟ ਚੱਲੀ ਆ ਫਿਰ ਵੀ ਨਹੀਂ ਨਹੀਂ ਕਰਦੇ ਪੰਦਰਾਂ ਅਠਾਰਾਂ ਕਿੱਲੇ ਵੱਢ ਲੂ, ਕਿਉਂਕਿ ਵਾਹਣ ਸੁੱਕਾ ਤੇ ਘੇਰੇ ਲੰਬੇ ਨੇ। ਚੱਲੀ ਜਾਂਦੀ ਆ ਠੀਕ ਗੁਰੀ, ਪੰਦਰਾਂ ਅਠਾਰਾਂ ਕਿੱਲੇ ਤਾਂ ਨਿਬੜ ਜਾਣਗੇ।
ਆ ਰਹਿ ਗਈ ਕਿੱਧਰੋਂ ਵੱਢ ਕੇ ਮੈਂ ਉੱਧਰ ਹੀ ਜਾਣਾ ਸਿੱਧੇ ਸਾਹਮਣੇ।
ਬਸ ਠੀਕ ਆ, ਠੀਕ ਆ। ਬਾਕੀ ਜਿਹੜੇ ਬੰਦੇ ਨੂੰ ਆਪਾਂ ਨਾਲ ਲੈ ਕੇ ਆਏ ਉਹਨੇ ਮਸ਼ੀਨ ਚਲਾਤੀ। ਇਹ ਚਾਹ ਪੀਂਦਾ ਗੁਰੀ ਜਦ ਤੱਕ, ਤੇ ਜਦ ਤੱਕ ਇੱਕ ਤਾਂ ਗੇੜਾ ਲਾ ਦਿੰਦਾ, ਬਾਕੀ ਉਹ ਤੋਂ ਬਾਅਦ ਫਿਰ ਇਹਨੂੰ ਇਹਦੇ ਵਾਲੀ ਮਸ਼ੀਨ ਕੋਲ ਛੱਡ ਕੇ ਆਵਾਂਗੇ ਆਪਾਂ। ਅੱਜ ਚਾਹ ਲੇਟ ਹੋ ਗਈ ਥੋੜੀ ਜਣਾ,
ਨਹੀਂ ਬਈ, ਚਾਹ ਦਾ ਟਾਈਮ ਦੀ ਆਈ ਆ।
ਟਾਈਮ ਤੇ ਹੀ ਆ।
ਹਾਂ, ਇਹ ਕਹਿੰਦਾ ਫਿਰ ਖੜਾ ਵਾਲਾ, ਕਹਿੰਦਾ ਫਿਰ ਮਸ਼ੀਨ ਖੜਾਏਗਾ ਤੂੰ, ਕਹਿੰਦਾ ਮੈਂ ਚੌਲ ਖਾ ਲਾਂ।
ਅੱਛਾ, ਟਰੈਕਟਰ ਵਾਲਾ ਕਹਿੰਦਾ ਠੀਕ ਆ, ਠੀਕ ਆਹ ਠੀਕ ਆ।
ਹਾਂ, ਇਕੱਲਾ ਹੀ ਆ ਨਾ ਇਹ।
ਚੱਲ ਉਹਨੇ ਚੌਲ ਖਾ ਲਏ, ਤੈਨੇ ਰੋਟੀ ਖਾ ਲਈ ਤੇ ਆਇਆ ਵੀ ਨਾਲੇ ਉਹ
ਆਹ ਦਾ ਚਾਹ ਆ ਗਈ, ਫਿਰ ਨਾ ਚਾਹ ਪੀ ਲਾਂਗੇ, ਰੋਟੀ
ਨਹੀਂ ਚੰਗੀ ਗੱਲ ਆ, ਚੰਗੀ ਗੱਲ ਆ, ਢਿੱਡ ਦਾ ਭਰਨਾ ਹੀ ਆ। ਚੱਲ ਆਇਆ ਵੀ ਜੇ ਨਾ ਤੂੰ ਰੋਕਦਾ ਮਸ਼ੀਨ ਫਿਰ ਟੈਂਕ ਭਰ ਕੇ ਖੜਦੇ।
ਟੈਂਕ ਭਰ ਕੇ ਕੱਢ ਦੇ।
ਬਾਕੀ ਇਹਨਾਂ ਦਾ ਇਹ ਸਭ ਤੋਂ ਵੱਡਾ ਰਿਕਾਰਡ ਆ ਬੰਦਿਆਂ ਦਾ, ਇਹਨਾਂ ਨੂੰ ਕੋਈ ਜਿੱਡਾ ਮਰਜ਼ੀ ਕੰਮ ਕਾਰ ਆ, ਜਦੋਂ ਇਹਨਾਂ ਦੇ ਖਾਣੇ ਪਾਣੀ ਦਾ ਟਾਈਮ ਹੋ ਗਿਆ ਤਾਂ ਇਹਨਾਂ ਨੇ ਮਤਲਬ ਉੱਥੇ ਕੰਮਕਾਰ ਛੱਡ ਦੇਣਾ, ਪਹਿਲਾਂ ਰੋਟੀ ਪਾਣੀ ਖਾਣਗੇ, ਚਾਹੇ ਦੁਪਹਿਰ ਦਾ, ਚਾਹੇ ਸਵੇਰ ਦਾ, ਚਾਹੇ ਸ਼ਾਮ ਦਾ।
ਖਾਣਾ ਤਾਂ
ਇਹ ਇਹਨਾਂ ਦੀ ਸਿਫਤ ਆ ਬੰਦਿਆਂ ਦੀ। ਜੇ ਹੁਣ ਤੂੰ ਬਾਈ ਚਾਂਸ ਮਸ਼ੀਨ ਨਾ ਖੜਾਉਂਦਾ, ਮਤਲਬ ਟੈਂਕ ਭਰ ਜਾਂਦਾ, ਤੂੰ ਜਿੰਨੇ ਮਰਜ਼ੀ ਹਾਰਨ ਮਾਰੀ ਜਾਂਦਾ, ਆਉਂਦਾ ਨਹੀਂ ਸੀ। ਇਹ ਟਕਿਆਈ ਨਾਲ ਰੋਟੀ ਪਾਣੀ ਖਾ ਕੇ ਹੀ ਆਉਂਦਾ।
ਟਾਈਮ ਹੀ ਇਹਨਾਂ ਦਾ ਪੱਕਾ।
ਹਾਂ, ਪੱਕਾ ਟਾਈਮ ਟੇਬਲ ਹੈ ਇਹਨਾਂ ਦਾ ਬਸ।
ਹਾਂ।
ਆਹ ਘੇਰਾ ਇਹਨੇ ਵੱਢ ਲਿਆ, ਚਲੋ ਗਾਹਾਂ ਵਾਲਾ ਵੱਢ ਲੂਗਾ, ਤੂੰ ਕਰ ਲੈ ਪੰਜ ਚਾਰ ਮਿੰਟ ਆਰਾਮ।
ਆਣਾ ਬਈ, ਜਾਨਾ ਮੈਂ ਮੈਂ ਜਾਨਾ ਦਾ ਗੇਰ ਤੇ ਜਾਂ ਬਾਕਸਾਂ ਖੇਡਦਾ ਮੇਰੇ ਐ ਮੁੱਕੀਆਂ ਲਾਈ ਜਾਂਦਾ ਤੋੜ ਦੂ ਬੰਦੇ।
ਹੈ ਅੱਛਾ, ਨਾ ਚਲਾਉਂਦਾ ਤਾਂ ਪਿਆਰ ਨਾਲ ਹੈ ਯਾਰ।
ਇਹਨਾਂ ਸਾਰੀ ਦਿਹਾੜੀ ਜੀ ਧੱਕਾ ਕਰਿਆ ਯਾਰ।
ਅੱਛਾ ਦੇਖ ਲੈ ਜੇ ਬਹਿਣਾ, ਮੇਰਾ ਸਪੈਸ਼ਲ ਬੰਦਾ ਲੈ ਕੇ ਆਇਆ ਤੀ ਯਾਰ, ਬੰਦਾ ਸੀਨੀਅਰ ਆ ਇਹ। ਗੱਲ ਕਰ, ਮਸ਼ੀਨ ਤੇ ਗੇਅਰ ਪੁੱਠੇ ਨੇ ਇਹਦੇ। ਕੀ ਚੱਕਰ ਪੈ ਗਿਆ ਸੀ ਮਾਮਾ? ਉਹਨਾਂ ਦਾ ਬੈਕ ਗੇਅਰ ਪਾ ਲਿਆ ਤੀ।
ਉਹ ਕਿਹੜਾ ਮਸੀਨਾ ਗੇਰ ਤਾਂ ਪੁੱਠੇ ਬੰਦੇ ਨੇ ਤੇ ਹੋਰ
ਲੈ ਹਾਂ ਗੱਲ ਕਰ, ਜਿੱਥੇ ਉਹਦਾ ਪਹਿਲਾ ਗੇਅਰ ਪੈਂਦਾ ਇਹਦਾ ਬੈਕ ਪੈਂਦਾ, ਜਿੱਥੇ ਉਹਦਾ ਬੈਕ ਗੇਅਰ ਪੈਂਦਾ ਇਹਦਾ ਪਹਿਲਾ ਪੈਂਦਾ, ਜਿੱਥੇ ਉਹਦਾ ਦੂਜਾ ਗੇਅਰ ਪੈਂਦਾ ਇਹਦਾ ਟਾਪ ਪੈਂਦਾ, ਜਿੱਥੇ ਇਹਦਾ ਟਾਪ ਪੈਂਦਾ ਉਹਨਾਂ ਦਾ ਦੂਜਾ ਗੇਅਰ ਪੈਂਦਾ। ਇਹ ਫਰਕ ਆ ਗੇਅਰਾਂ ਦਾ। ਅੱਛਾ, ਬੌਂਦਲ ਗਿਆ ਤੂੰ ਗੇਅਰਾਂ 'ਚ।
ਬੌਂਦਲੇ ਕਨੂੰ ਇਹ ਭੁਲੇਖਾ ਪੈ ਜਾਂਦਾ। ਚਾਹ ਪੀਏਗਾ ਭਈਆ?
ਠੀਕ ਆ, ਠੀਕ ਆ। ਚੱਲ ਹੁਣ ਚਾਹ ਤੂੰ ਪੀ ਲਾ, ਤੂੰ ਚਲਾ ਗਿਆ ਮਸ਼ੀਨ, ਥੱਕ ਗਿਆ ਹੋਵੇਂਗਾ।
ਉਹ ਬਾਹਲਾ ਥੱਕ ਗਿਆ ਮੈਂ ਤਾਂ।
ਕੋਈ ਨਾ, ਚਾਹ ਪੀ ਲੈ ਚੱਲ, ਉਹ ਤੋਂ ਬਾਅਦ ਚੱਲੀ ਆਪਾਂ ਤੇਰੇ ਵਾਲੀ ਮਸ਼ੀਨ ਕੋਲ ਤੈਨੂੰ ਲੈ ਕੇ ਜਾਵਾਂ। ਜੇ ਮੈਂ ਤੈਨੂੰ ਇਹ ਮਸ਼ੀਨ ਕੋਲ ਲਿਆਂਦਾ ਨਾ ਵੀ ਬੰਦੇ ਨੂੰ ਮਿਲਿਆ, ਫਿਰ ਤੂੰ ਉਰੀ ਨਾ ਘਰ ਪਾਲਿਆ ਕਰ, ਆਪਦੀ ਮਸ਼ੀਨ ਵੀ ਯਾਦ ਰੱਖਿਆ ਕਰ ਵੀ ਮੇਰੀ ਕਿੱਥੇ ਆ।
ਮੈਂ ਤਾਂ ਹੁਣ ਕੋਣ ਹੀ ਪਤਾ ਘਰ ਘੁਰ ਦਾ ਮਾੜਾ ਮੋਟਾ ਜਾਲੀ ਜੁਲੀ ਪੱਟੀ ਹੁੰਦੀ ਆ।
ਠੀਕ। ਮਾਮਾ ਆਪਾਂ ਸਾਰੀਆਂ ਮਸ਼ੀਨਾਂ ਤੇ ਚਾਹ ਦੇ ਆਏ, ਠੀਕ ਆ, ਤੇ ਹੁਣ ਭੱਜ ਦੌੜ ਵਾਲਾ ਕੰਮ ਨਿਬੜ ਗਿਆ। ਤੇ ਇਧਰੋਂ ਤੇਰੀ ਮਸ਼ੀਨ ਇਧਰ ਇੱਕ ਕਿੱਲਾ ਜਿਹੜਾ ਉਹ ਨਿਮੇੜ ਕੇ ਆ ਗਈ। ਇੱਕ ਦਾ ਸੋਨੇ ਚਾਰ ਖੱਤੇ ਆ ਨੇ ਜਿਹੜੇ ਰਾਤ ਨੂੰ ਆਪਣੀ ਚਾਰ ਨੰਬਰ ਮਸ਼ੀਨ ਛੱਡ ਕੇ ਗਈ ਆ, ਇਹ ਵੱਢਣੇ ਨੇ। ਇੱਕ ਸਾਹਮਣੇ ਜਿੱਥੇ ਉਹ ਸਾਗਬਾਨ ਖੜਾ ਉੱਥੇ ਨੇ ਚਾਰ ਖੱਤੇ, ਉਹ ਵੱਢਣੇ ਨੇ। ਉਹ ਵੱਢਣ ਤੋਂ ਬਾਅਦ ਮੈਨੂੰ ਫੋਨ ਕਰਿਓ ਜੇ ਮੂਹਰੇ ਕੰਮ ਹੋਇਆ ਤਾਂ ਠੀਕ ਆ, ਨਹੀਂ ਫਿਰ ਉਧਰ ਕਹਿੰਦਾ ਦੋ ਕਿੱਲੇ ਇਹ ਜਿਹੜਾ ਤੂੰ ਅਗਲੇ ਪਿੰਡ ਵਾਲਾ ਰਸਤਾ ਉੱਤੇ, ਤੇ ਜੇ ਛੇ ਨੰਬਰ ਦਾ ਪਹਿਲਾਂ ਨਿਬੜ ਗਿਆ ਫਿਰ ਆਪਾਂ ਛੇ ਨੰਬਰ 'ਤੇ ਭੇਜ ਦਾਂਗੇ ਉੱਤੇ, ਠੀਕ ਆ। ਤੂੰ ਮਸ਼ੀਨ ਨੂੰ ਲੈ ਜਾ ਤੇ ਜਿਹੜੇ ਇਹ ਅੱਠ ਖੱਤੇ ਨੇ ਇਹ ਵੱਢ ਲਾ। ਇਹ ਚਾਰ ਕਿਸੇ ਹੋਰ ਦੇ ਨੇ, ਤੇ ਜਿਹੜੇ ਜਿੰਨਾਂ 'ਚ ਹੁਣ ਜਾਊਗੀ ਉਹ ਜਿਹੜਾ ਉੱਪਰ ਬੈਠਾ ਬੰਦਾ ਉਹਦੇ ਨੇ ਉਹ ਚਾਰ ਖੱਤੇ, ਠੀਕ ਆ। ਲੈ ਜਾ ਕੇ ਵੱਢ ਲਓ ਤੇ ਉਹਦੇ ਬਾਅਦ ਮੈਨੂੰ ਫੋਨ ਕਰ ਲਈ ਫਿਰ।
ਆਪਾਂ ਬੰਦਿਆਂ ਨੂੰ ਮਸ਼ੀਨਾਂ ਕੋਲ ਛੱਡਣ ਤੋਂ ਬਾਅਦ ਮਸ਼ੀਨ ਕੋਲ ਆ ਗਏ ਸੀ ਤੇ ਆਪਾਂ ਨੂੰ ਆਏ ਨੂੰ ਇਹਦੇ ਕੋਲ ਘੰਟਾ ਕੁ ਹੋ ਗਿਆ। ਤੇ ਮਸ਼ੀਨ ਨੇ ਜਿਹੜਾ ਤੁਸੀਂ ਆ ਸਾਰਾ ਖੇਤ ਦੇਖ ਰਹੇ ਹੋ, ਇਹ ਵੱਢਿਆ। ਇਹਦੇ ਕੋਲ ਦੋ ਕੁ ਕਿੱਲੇ ਥਾਂ ਇੱਧਰ ਰਹਿ ਗਿਆ ਵੱਢਣ ਵਾਲਾ ਤੇ ਕਿੱਲਾ ਡੇਢ ਕਿੱਲਾ ਜਿੱਥੇ ਉਹ ਦਰਖਤ ਖੜੇ ਨੇ ਉੱਥੇ ਰਹਿ ਗਿਆ। ਤੇ ਇਹ ਮਸ਼ੀਨ ਦਾ ਕੰਮ ਅੱਜ ਜਿੱਥੇ ਤੱਕ ਆਪਣਾ ਹਿਸਾਬ ਕਿਤਾਬ ਆ ਵੀ ਨਿਬੜਦਾ ਨਹੀਂ, ਇਹ ਮਸ਼ੀਨ ਨੂੰ ਖੇਤ 'ਚ ਖੜਾਉਣਾ ਪਊਗਾ, ਕਿਉਂਕਿ ਇਹ ਖੇਤ ਵਾਲਾ ਪੰਦਰਾਂ ਤੋਂ ਅਠਾਰਾਂ ਕਿੱਲੇ ਕਹਿੰਦਾ ਸੀ ਵੀ ਵੱਢੇ ਜਾਣਗੇ, ਪਰ ਜਿਹੜੇ ਇੱਧਰਲੇ ਉੱਪਰਲੇ ਕਿੱਲੇ ਨੇ ਇਹਨਾਂ 'ਚ ਆਪਾਂ ਹੁਣ ਘੁੰਮ ਕੇ ਆਏ ਆ, ਇਹ ਵੀ ਸੁੱਕੇ ਨੇ। ਇਹ ਕਹਿੰਦਾ ਜੇ ਸੁੱਕੇ ਨੇ ਇਹ ਵੀ ਵੱਢ ਦਿਓ ਤੇ ਇਹਦਾ ਰਹਿ ਜਾਊਗਾ ਖੇਤ ਜਿਹੜਾ ਆ ਜਿਹੜੇ ਤੁਸੀਂ ਦੇਖ ਰਹੇ ਹੋ ਸੱਤ ਅੱਠ ਕਿੱਲੇ ਰਹਿਣਗੇ, ਬਾਕੀ ਸਾਰਾ ਖੇਤ ਇਹਦਾ ਵੱਢਿਆ ਜਾਊਗਾ। ਮਸ਼ੀਨ ਦਾ ਦਾਣ ਵਾਲਾ ਔਗਰ ਸੀ ਜਿਹੜਾ ਉਹ ਜਾਮ ਹੋ ਗਿਆ ਸੀ। ਉਹਦਾ ਜਾਮ ਹੋਣ ਦਾ ਕਾਰਨ ਇਹ ਆ ਵੀ ਜਦੋਂ ਆਪਾਂ ਟਰਾਲੀ ਦੇ ਵਿੱਚ ਦਾਣੇ ਪਾ ਰਹੇ ਸੀ ਤਾਂ ਟਰੈਕਟਰ ਵਾਲਿਆਂ ਨੇ ਟਰੈਕਟਰ ਅੱਗੇ ਪਿੱਛੇ ਕਰ ਲਿਆ, ਜਿਹਦੇ ਕਰਕੇ ਲੀਵਰ ਕੱਟਣਾ ਪੈ ਗਿਆ ਸੀ ਤੇ ਔਗਰ ਜਾਮ ਹੋ ਗਿਆ ਸੀ। ਬਾਕੀ ਹੁਣ ਜਿਹੜਾ ਸਾਹਮਣੇ ਤੁਸੀਂ ਆਹ ਰਹਿੰਦਾ ਖੇਤ, ਇਹ ਵੱਢਦੇ ਆ, ਇਹ ਤੋਂ ਬਾਅਦ ਦੇਖਦੇ ਆ ਜੇ ਇਹਨਾਂ ਨੇ ਕਿਹਾ ਤਾਂ ਆਪਾਂ ਇੱਧਰਲੇ ਪਾਸੇ ਵਾਲਾ ਖੇਤ ਆ ਇਹਨਾਂ ਦਾ ਉਹ ਵੱਢਾਂਗੇ, ਜੇ ਇਹਨਾਂ ਨੇ ਮਸ਼ੀਨ ਬੰਦ ਕਰਾਤੀ ਤਾਂ ਫਿਰ ਆਪਾਂ ਮਸ਼ੀਨ ਆ ਜਿਹੜੀ ਉਹ ਬੰਦ। ਦੁਪਹਿਰ ਦੀ ਚਾਹ ਦੇਣ ਤੋਂ ਬਾਅਦ ਸਾਰੀਆਂ ਮਸ਼ੀਨਾਂ ਤੇ ਆਪਣੀ ਜਿਹੜੀ ਚਾਰ ਨੰਬਰ ਮਸ਼ੀਨ ਆ ਇਹਦੇ ਕੋਲ ਆ ਕੇ ਬਹਿ ਗਏ ਸੀ, ਕਿਉਂਕਿ ਉਹਨੂੰ ਚਲਾਉਣ ਵਾਲਾ ਮੁੰਡਾ ਇਕੱਲਾ। ਪਿੱਛੇ ਦਾਣੇ ਦੂਣੇ ਦੇਖ ਲੈਂਦੇ ਹੁੰਦੇ ਆ ਬੈਠੇ। ਹੁਣ ਟਾਈਮ ਦੀ ਗੱਲ ਕਰੀਏ ਤਾਂ ਛੇ ਵੱਜ ਗਏ ਤੇ ਉਧਰੋਂ ਜਿਹੜੀ ਪੰਜ ਨੰਬਰ ਮਸ਼ੀਨ ਵਾਲੇ ਮੁੰਡੇ ਨੇ ਉਹਨਾਂ ਦਾ ਫੋਨ ਆ ਗਿਆ। ਉਹ ਮਸ਼ੀਨ ਇੱਕ ਖੱਤਾ ਵੱਢ ਕੇ ਜਦੋਂ ਦੂਜੇ ਖੱਤੇ 'ਚ ਉਤਰਦੀ ਸੀ ਉਹਦਾ ਬਲੋਰ ਲੱਗ ਗਿਆ ਹੇਠਾਂ। ਤੇ ਪਹਿਲਾਂ ਉਹ ਖੇਤ 'ਚ ਖੋਲ੍ਹਣ ਦੀ ਸਲਾਹ ਸੀ, ਛੇ ਵੱਜ ਗਏ, ਜੇ ਬਲੋਰ ਨੂੰ ਖੋਲ੍ਹ ਕੇ ਖੇਤ ਦੇ ਵਿੱਚ ਸੈੱਟ ਕਰਕੇ ਪਾਵਾਂਗੇ ਤਾਂ ਦੋ ਘੰਟੇ ਲੱਗ ਜਾਣਗੇ, ਅੱਠ ਵੱਜ ਜਾਣਗੇ। ਅੱਠ ਸਾਢੇ ਅੱਠ ਵਜੇ ਇਹ ਮਸ਼ੀਨਾਂ ਵੈਸੇ ਬੰਦ ਕਰਾ ਦਿੰਦੇ ਨੇ ਤੇ ਮਸ਼ੀਨ ਆ ਜਿਹੜੀ ਆਪਣੇ ਆਪਣੇ ਠਿਕਾਣੇ 'ਤੇ ਬੁਲਾ ਲਈ। ਹੁਣ ਚੱਲਦੇ ਹਾਂ, ਚੱਲ ਕੇ ਉਹਨੂੰ ਦੇਖਦੇ ਹਾਂ ਵੀ ਉਹਦਾ ਕਿੰਨਾ ਕੁ ਬਲੋਰ ਲੱਗਿਆ ਤੇ ਕੀ ਗੱਲਬਾਤ ਆ। ਹੁਣ ਇੱਥੋਂ ਆਪਾਂ ਆਪਣੀ ਜਿਹੜੀ ਪੰਜ ਨੰਬਰ ਮਸ਼ੀਨ ਉਹਦੇ ਕੋਲ ਚੱਲਦੇ ਹਾਂ। ਇਹ ਮਸ਼ੀਨ ਆ ਜਿਹੜੀ ਠੀਕ ਚੱਲੀ ਜਾਂਦੀ ਆ। ਤੇ ਜੇ ਖੇਤ ਦੀ ਗੱਲ ਕਰੀਏ ਤਾਂ ਇਹ 'ਚ ਵੱਟਾਂ ਵੁੱਟਾਂ ਜਿਹੜੀਆਂ ਛੋਟੀਆਂ ਨੇ, ਪੰਜਾਬ ਵਾਲਾ ਹਿਸਾਬ ਕਿਤਾਬ ਆ। ਪਰ ਆਮ ਜਦੋਂ ਇੱਥੇ ਖੇਤਾਂ 'ਚ ਮਸ਼ੀਨਾਂ ਚੱਲਦੀਆਂ ਨੇ, ਜਿਹੜੀਆਂ ਵਾ ਇਹ ਤੋਂ ਪਹਿਲਾਂ ਬਲੌਗ ਆਏ ਨੇ ਉਹਨਾਂ ਦੇ ਵਿੱਚ ਦੱਸ ਚੁੱਕਿਆ ਵੀ ਕਿੱਡੀਆਂ ਕਿੱਡੀਆਂ ਕੁ ਵੱਟਾਂ ਨੇ। ਵੱਟਾਂ ਕਹਿੰਦੇ ਨੇ ਇੱਕ ਤਰ੍ਹਾਂ ਭਰੀਆਂ ਹੀ ਨੇ, ਤਾਂ ਕਰਕੇ ਜਿਹੜਾ ਮਸ਼ੀਨ ਦਾ ਬਲੋਰ ਸੀ ਉਹ ਹੇਠਾਂ ਲੱਗ ਗਿਆ। ਹੁਣ ਚੱਲਦੇ ਹਾਂ, ਬਲੋਰ ਨੂੰ ਪੱਟਦੇ ਹਾਂ ਤੇ ਉਹਨੂੰ ਸੈੱਟ ਕਰਦੇ ਹਾਂ।
ਕਿਉਂ ਵੀ ਮਾਮਾ, ਕਿਵੇਂ ਆ? ਕੀ ਚੱਕਰ ਪੈ ਗਿਆ? ਖਾਸਾ ਲੱਗ ਗਿਆ? ਆਪਾਂ ਆ ਗਏ ਆਪਣੀ ਪੰਜ ਨੰਬਰ ਮਸ਼ੀਨ ਕੋਲ। ਆਉਂਦਿਆਂ ਨੂੰ ਮੁੰਡੇ ਬਲੋਰ ਖੋਲਣ ਲੱਗੇ ਹੋਏ ਨੇ। ਜਿਹੜੇ ਖੇਤ ਦੀ ਵਾਢੀ ਕਰਦੇ ਸੀ, ਉਹਦੇ ਵਿੱਚ ਵੱਟਾਂ ਸੀ ਜਿਹੜੀਆਂ, ਉਹ ਖਾਸੀਆਂ ਬੜੀਆਂ ਸੀ, ਜਿਹਦੇ ਕਰਕੇ ਜਿਹੜਾ ਬਲੋਰ ਆ ਮਸ਼ੀਨ ਦਾ ਉਹ ਹੇਠਾਂ ਲੱਗ ਗਿਆ ਤੇ ਹੇਠਾਂ ਲੱਗਣ ਕਾਰਨ ਬੈਂਡ ਹੋ ਗਿਆ। ਤੇ ਹੁਣ ਇਹਨੂੰ ਪੱਟਦੇ ਆ, ਪੱਟ ਕੇ ਸਿੱਧਾ ਕਰਦੇ ਆ। ਮਾਮਾ, ਖਾਸੀਆਂ ਬੜੀਆਂ ਵੱਟਾਂ ਨੇ ਹਨਾ ਉਹਦੀਆਂ?
ਬਾਹਲੀਆਂ ਵੱਡੀਆਂ ਨੇ ਭਾਈ।
ਉਹਦੇ ਰਾਤ ਨੂੰ ਵੀ ਅਸੀਂ ਤਾਂ ਹੀ ਅਸਲ ਚੋਂ ਖੇਤ ਨੂੰ ਛੱਡ ਕੇ ਆਏ ਸੀ, ਨਾ ਤਾਂ ਕਿਤੇ ਉੱਪਰਲੇ ਖੱਤੇ ਚੋਂ ਹੇਠਲੇ ਖੱਤੇ 'ਚ ਉਤਰਨ ਵਾਸਤੇ ਰਸਤਾ,
ਦੂਜੇ ਦੇ ਖੇਤ ਪਰਾਂ ਉਹਨਾਂ ਦੀ ਲਿਆਉਣੀ ਪੈਂਦੀ ਆ।
ਦੂਜੇ ਦੇ ਖੇਤ ਦੇ ਵਿੱਚ ਦੀ ਘੁਮਾ ਕੇ ਲਾਉਣੀ ਪੈਂਦੀ। ਉਹ ਖੱਤੇ ਗਿੱਲੇ ਨੇ, ਜਦੋਂ ਵੱਟ ਕੋਲੋਂ ਹੇਠਾਂ ਉਤਰਦੀ ਮਸ਼ੀਨ ਜਦੇ ਬਹਿ ਜਾਂਦੀ ਆ। ਬੈਠਣ ਦੇ ਕਾਰਨ ਜਿਹੜਾ ਬਲੋਰ ਆ ਇਹ ਤਾਂ ਲੱਗਿਆ, ਠੀਕ ਆ। ਤੇ ਬਾਕੀ ਵੱਟਾਂ ਊਂ ਵੀ ਖਾਸੀਆਂ ਬੜੀਆਂ ਬੜੀਆਂ ਨੇ। ਬਾਕੀ ਮਾਮਾ ਤੂੰ ਐਂ ਕਰ, ਤੂੰ ਸਾਂਭ ਲਾ ਉਧਰਲਾ ਕੰਮ ਰੋਟੀ ਪਾਣੀ ਵਾਲਾ, ਮੈਂ ਤੇ ਸੱਤੂ ਲੱਗ ਲਗਾ ਕੇ ਇਹਨੂੰ ਪੱਟ ਲੈਂਦੇ ਆ, ਇਹਨੂੰ ਸਿੱਧਾ ਕਰ ਲੈਂਦੇ ਆ। ਤੇ ਇੰਨੇ ਨੂੰ ਜਿਹੜੀ ਛੇ ਨੰਬਰ ਮਸ਼ੀਨ ਆਪਣੀ ਉਹ ਵੀ ਆ ਰਹੀ ਆ, ਉਹਦੇ ਕੋਲ ਵੀ ਮਤਲਬ ਅੱਧਾ ਕੁ ਕਿੱਲਾ ਵਾਹਣਾ, ਉਹ ਵੱਢ ਕੇ ਆਜੂ, ਉਹ ਲੱਗ ਜਾਣਗੇ ਮੁੰਡੇ ਨਾਲ।
ਠੀਕ, ਚਾਰ ਨੰਬਰ।
ਤੇ ਚਾਰ ਨੰਬਰ ਮਸ਼ੀਨ ਆਪਣੀ ਉੱਥੇ ਖੜੂਗੀ ਜਿੱਥੇ ਆਪਾਂ ਤੀਹ ਕਿੱਲਿਆਂ 'ਚ ਭੇਜੀ ਸੀ ਉਹ। ਤੇ ਤੂੰ ਰੋਟੀ ਪਾਣੀ ਦਾ ਕਰ ਲੈ, ਇਹਨੂੰ ਅਸੀਂ ਕਰ ਲੈਂਦੇ ਆ।
ਠੀਕ।
ਠੀਕ, ਤੂੰ ਤਾਂ ਜਾ ਮਾਮਾ ਫਿਰ।
ਜਾਣੇ ਆ ਭਾਈ, ਹੁਣ ਕਰੀਏ ਕਿ ਸਾਡਾ ਕੰਮ ਦੀ ਮਸ਼ੀਨ ਲਾਉਣਾ ਅਸੀਂ ਨੇ ਲਾਤੀ, ਹੁਣ ਕਰੀ ਜਾਓ ਪਤਾ।
ਅੱਛਾ, ਬਸ ਠੀਕ ਆ, ਤੈਨੇ ਲਾਤੀ ਤਾਂ ਵੀ ਚੰਗੀ ਗੱਲ ਆ, ਕੋਈ ਨਾ ਕੰਮ ਕਰਦਿਆਂ ਤੋਂ ਲੱਗੀ ਆ, ਕਿਹੜਾ ਆਇਆ ਵੀ ਖੜੀ ਲੱਗੀ, ਜੇ ਚੱਲੂਗੀ ਤਾਂ ਲੱਗੂਗੀ ਤਾਂ ਸਹੀ, ਇਹ ਇਹ 'ਚ ਕੋਈ ਚੱਕਰ ਵਾਲੀ ਗੱਲ ਨਹੀਂ।
ਹੋਰ ਉਹ ਤਾਂ ਫਿਰ ਚੱਲੇ ਦੀ ਲੱਗੂ।
ਤੇ ਐਂ ਕਰਦੇ ਅਸੀਂ ਇਹਨੂੰ ਕਰਦੇ ਹਾਂ ਸਿੱਧਾ ਸਿੱਧਾ ਕਰਕੇ ਸਵੇਰ ਨੂੰ ਤੈਨੂੰ ਦੁਬਾਰੋਂ ਫੇਰ ਉਹੋ ਜਿਹੀ ਬਣਾ ਕੇ ਦਿੰਦੇ ਮਸ਼ੀਨ ਬੰਗ ਵਰਗੀ। ਤੂੰ ਜਾ ਹੁਣ ਰੋਟੀ ਪਾਣੀ ਦਾ ਕਰ ਲਾ, ਤੂੰ ਉਧਰਲਾ ਕੰਮ ਸਾਂਭ ਲਾ, ਅਸੀਂ ਇੱਧਰਲਾ ਸਾਂਭ ਲੈਂਦੇ ਹਾਂ, ਠੀਕ ਆ। ਆਪਾਂ ਨੇ ਮਸ਼ੀਨ ਦਾ ਬਲੋਰ ਸੀ ਜਿਹੜਾ ਉਹ ਕੱਢ ਲਿਆ, ਬਲੋਰ ਇੱਧਰ ਰੱਖਤਾ ਤੇ ਬਲੋਰ ਬਾਡੀ ਦੇ ਵਿੱਚ ਵਲ ਪਿਆ ਹੋਇਆ। ਤੇ ਹੁਣ ਇਹਨੂੰ ਕਰਦੇ ਹਾਂ ਕੁੱਟ ਕੇ ਸਿੱਧੀ। ਜਿਹੜੀ ਤੁਸੀਂ ਇਹ ਵਿਚਾਰਲੀ ਚੀਜ਼ ਦੇਖ ਰਹੇ ਹੋ ਬਲੋਰ ਦੀ ਆ ਸਾਰੀ, ਇਹ ਲੱਗੀ ਹੋਈ ਆ ਹੇਠੋਂ। ਜੇ ਬਲ ਦੀ ਗੱਲ ਕਰੀਏ ਤਾਂ ਬਲ ਕੋਈ ਜ਼ਿਆਦਾ ਨਹੀਂ, ਪਰ ਜਦੋਂ ਆਪਾਂ ਲੀਵਰ ਲਾਉਣਾ ਤਾਂ ਜਿਹੜੇ ਬਲੋਰ ਦੇ ਫਰ ਨੇ ਉਹ ਖਾਸੇ ਲੱਗਦੇ ਨੇ। ਹੁਣ ਇਹਨੂੰ ਕਰਦੇ ਹਾਂ ਸਿੱਧਾ।
ਚੱਲ ਲਾ ਲਾ। ਆ ਸੀ ਆ ਸੀ। ਖੜ ਜਾ, ਬੈਲਟ ਬਲੂ ਕਰਨੇ ਫੇਰ ਹੀ ਚੱਕਾਂਗੇ। ਚੱਲ ਉਹਨਾਂ ਨੂੰ ਜਾਣ ਦੇ, ਆਹ ਚੱਕ।